ਸਵਾਗਤ ਹੈ ਜੀ HoshiarpurNews ਦੇਖ ਰਹੇ ਤਮਾਮ ਦਰਸ਼ਕਾਂ ਦਾ, ਮੈਂ ChetanKashyap। ਤਾਂ ਦੋਸਤੋ, ਅੱਜ ਸਵੇਰ ਸਮੇਂ ਹੁਸ਼ਿਆਰਪੁਰ ਫਗਵਾੜਾ ਮਾਰਗ ਤੇ ਸਥਿਤ ਬਾਬੇ ਦਾ ਢਾਬਾ ਤੋਂ ਇੱਕ ਮਾਮਲਾ ਨਿਕਲ ਕੇ ਸਾਹਮਣੇ ਆਉਂਦਾ ਹੈ, ਜਦੋਂ ਹੁਸ਼ਿਆਰਪੁਰ ਤੋਂ ਕੁਝ ਸਾਈਕਲਿਸਟ ਇਕੱਤਰ ਹੋ ਕੇ ਉੱਥੇ ਜਾਂਦੇ ਨੇ ਤਾਂ ਜਦੋਂ ਉਹਨਾਂ ਵੱਲੋਂ ਇਹ ਚਾਹ ਬਣਾਉਣ ਦਾ ਆਰਡਰ ਕੀਤਾ ਜਾਂਦਾ ਤਾਂ ਜਦੋਂ ਇੱਕ ਦੱਸਿਆ ਜਾ ਰਿਹਾ ਕਿ ਪ੍ਰਵਾਸੀ ਭਈ- ਭਈਆ ਜਦੋਂ ਚਾਹ ਲੈ ਕੇ ਆਉਂਦਾ ਹੈ ਤਾਂ ਜਦੋਂ ਪੰਜਾਬੀਆਂ ਅ, ਨਾਲ ਬਦਸਲੂਕੀ ਕਰਦਿਆਂ ਹੋਇਆਂ ਉਸ ਉਕਤ ਪ੍ਰਵਾਸੀ ਵੱਲੋਂ ਚਾਹ ਤਾਂ ਵਾਪਸ ਲੈ ਲਈ ਜਾਂਦੀ ਹੈ ਤੇ ਨਾਲ ਹੀ ਬਦਸਲੂਕੀ ਵੀ ਜਿਹੜੀ ਉਹ ਸਾਈਕਲਿਸਟ ਦੇ ਨਾਲ ਕੀਤੀ ਜਾਂਦੀ ਹੈ। ਤਾਂ ਹੁਣ ਵੀ ਤਸਵੀਰਾਂ ਅ, ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਉਹਨਾਂ ਸਾਈਕਲਿਸਟ ਦੀਆਂ, ਜਿਹੜੇ ਕਿ ਇਹ ਪਿਛਲੇ ਕਾਫੀ ਲੰਮੇ ਸਮੇਂ ਤੋਂ ਸਵੇਰ ਸਮੇਂ ਵੱਡੀ ਤਾਦਾਦ ਦੇ ਵਿੱਚ, ਵੱਡੀ ਗਿਣਤੀ ਦੇ ਵਿੱਚ ਇਕੱਤਰ ਹੋ ਕੇ ਸਵੇਰ ਤੜਕਸਾਰ ਇਹ ਸਾਈਕਲਿੰਗ ਕਰਦੇ ਨੇ। ਤਾਂ ਰੋਜ਼ਾਨਾ ਇਹਨਾਂ ਵੱਲੋਂ ਆਪਣਾ ਰੂਟ ਆ ਜਿਹੜਾ ਉਹ ਤੈਅ ਕੀਤਾ ਜਾਂਦਾ ਤੇ ਅੱਜ ਕੀ ਕੁਝ ਇਹ ਮਾਮਲਾ, ਕਿਵੇਂ ਉਹ ਹਾਲਾਤ ਬਣਦੇ ਨੇ, ਤਾਂ ਇਸ ਸਾਰੇ ਵਿਸ਼ੇ ਤੇ ਗੱਲਬਾਤ ਕਰਨ ਲਈ ਮੇਰੇ ਨਾਲ ਹੁਸ਼ਿਆਰਪੁਰ ਤੋਂ ਉੱਘੇ ਸਮਾਜ ਸੇਵਕ ਪਰਮਜੀਤ ਸਿੰਘ ਇਹ ਸਚਦੇਵਾ ਜੀ ਮੌਜੂਦ ਨੇ। ਇਹ ਸਚਦੇਵਾ ਜੀ, ਸਵੇਰੇ ਇੱਕ ਮਾਮਲਾ ਸਾਹਮਣੇ ਆਉਂਦਾ ਹੈ, ਵੀਡੀਓ ਵਾਇਰਲ ਹੁੰਦੀ ਹੈ, ਕੀ ਪੂਰਾ ਮਾਮਲਾ ਸੀ? ਬਾਬੇ ਦਾ ਢਾਬਾ ਤੇ ਦੱਸਿਆ ਜਾ ਰਿਹਾ ਕਿ ਇੱਕ ਪ੍ਰਵਾਸੀ ਵੱਲੋਂ ਬਦਸਲੂਕੀ ਕੀਤੀ ਗਈ ਸੀ।
ਅੱਜ ਸਵੇਰੇ ਕਾਦੀਆਂ ਤੋਂ ਚੱਲੇ ਸੀ ਕੱਲ੍ਹ, ਕਾਦੀਆਂ ਤੋਂ ਅੰਮ੍ਰਿਤਸਰ, ਅੰਮ੍ਰਿਤਸਰ ਤੋਂ ਹੁਸ਼ਿਆਰਪੁਰ ਆ ਕੇ humanity love for all hatred for none ਦੇ ਥੀਮ ਨੂੰ ਲੈ ਕੇ ਪੂਰੇ ਇੰਡੀਆ 'ਚ ਉਹਨਾਂ ਨੇ ਸਾਈਕਲ ਰਾਈਡ ਦਾ ਇੰਤਜ਼ਾਮ ਕੀਤਾ ਸੀ। ਤੇ ਫਿਟ ਬਾਈਕਰ ਕਲੱਬ ਹਮੇਸ਼ਾ ਹੀ ਜਦੋਂ ਵੀ ਹੁਸ਼ਿਆਰਪੁਰੋਂ ਸਾਨੂੰ ਪਤਾ ਲੱਗਦਾ ਕੋਈ ਵੀ ਰਾਈਡਰ ਜਿਹੜਾ ਕਲਕੱਤੇ ਦਾ ਜਾਂ ਕਿਸੇ ਵੀ ਪਾਸੇ ਦਾ ਆਇਆ ਹੁਸ਼ਿਆਰਪੁਰ ਲੰਘਦਾ, ਤੇ ਸਾਨੂੰ ਖੁਸ਼ੀ ਹੁੰਦੀ ਇਸ ਗੱਲ ਦੀ ਵੀ ਕਿਸੇ ਨੇ ਉੱਦਮ ਕੀਤਾ ਵੀ ਕਸ਼ਮੀਰ ਟੂ ਕੰਨਿਆ ਕੁਮਾਰੀ ਕਰ ਰਿਹਾ ਜਾਂ ਕੁਛ ਵੀ ਕਰ ਰਿਹਾ। ਅਸੀਂ ਕੋਸ਼ਿਸ਼ ਕਰੀਦੀ ਉਹਦੀ ਆਓ ਭਗਤ ਕਰੀਏ, ਉਹਦੀ ਸੇਵਾ ਕਰੀਏ ਤੇ ਉਹਨੂੰ ਚੰਗੇ ਤਰੀਕੇ ਨਾਲ ਅਸੀਂ ਉਹਦੇ ਨਾਲ ਰਾਈਡ ਵੀ ਕਰਕੇ ਤੇ ਉਹਨੂੰ ਸ਼ਹਿਰੋਂ ਰਵਾਨਾ ਵੀ ਕਰੀਏ। ਤੇ ਸਾਨੂੰ ਉਹਨਾਂ ਦਾ ਪਤਾ ਲੱਗਾ ਵੀ ਉਹ ਜਿਹੜੇ ਤਕਰੀਬਨ ਪੱਚੀ ਤੀਹ ਰਾਈਡਰ ਹੈਗੇ ਨੇ, ਜਿਹ 'ਚ ਪੂਰੇ ਇੰਡੀਆ ਤੋਂ ਰਾਈਡਰ ਮੌਜੂਦ ਨੇ, ਵਿੱਚੋਂ ਦੋ ਜਣੇ ਤਾਂ ਕੇਰਲਾ ਤੋਂ ਵੀ ਸੀਗੇ, ਦੋ ਜਣੇ ਕੰਬ- ਕਸ਼ਮੀਰ ਤੋਂ, ਕੁਛ ਝਾਰਖੰਡ, ਅਸਾਮ ਤੇ ਮਤਲਬ ਪੂਰੇ ਇੰਡੀਆ ਦੇ ਅਲੱਗ-ਅਲੱਗ ਸਟੇਟਸ ਤੋਂ ਰਾਈਡਰਸ ਦਾ ਇੱਕ ਗਰੁੱਪ ਸੀਗਾ।
ਮਤਲਬ ਕਿ ਇਕੱਲੇ ਲੋਕਲ ਹੁਸ਼ਿਆਰਪੁਰ ਤੋਂ ਨਹੀਂ, ਕਿਉਂਕਿ ਬਹੁਤ ਸਾਰੇ ਲੋਕਾਂ ਨੂੰ ਇਹ ਲੱਗ ਰਿਹਾ ਕਿ ਸ਼ਾਇਦ ਹੁਸ਼ਿਆਰਪੁਰ ਵਾਲੇ ਸੀਗੇ ਜੀ।
ਨਹੀਂ, ਉਹ ਸਪੈਸ਼ਲ ਆਏ, ਆਲ ਓਵਰ ਕੰਟਰੀ ਤੋਂ ਆਏ ਸੀ।
All over country ਚੋਂ।
ਤੇ ਸਾਡਾ ਸੀਗਾ ਵੀ ਰਾਤ ਨੂੰ ਉਹਨਾਂ ਨੇ ਇੱਥੇ ਹੁਸ਼ਿਆਰਪੁਰ ਹੀ ਰੁਕਣਾ, ਜਿਹੜੀ ਅੰਨਪੂਰਨਾ ਢਾਬਾ ਦੇ ਨਾਲ ਜਿਹੜੀ ਧਰਮਸ਼ਾਲਾ ਹੈਗੀ ਹੈ, ਰਾਤ ਉੱਥੇ ਰੁਕੇ ਆ। ਤੇ ਸਵੇਰੇ ਸਾਡੀ ਰੂਟੀਨ ਡੇਲੀ ਰਾਈਡ ਹੁੰਦੀ ਆ, ਮਾਲਪੁਰ ਅੱਡੇ ਤੋਂ ਲੈ ਕੇ ਅਸੀਂ ਅਲੱਗ-ਅਲੱਗ ਏਰੀਆ ਦੇ ਵਿੱਚ ਰਾਈਡ ਕਰਦੇ ਆ। ਤੇ ਫਿਰ ਅਸੀਂ ਇਹ ਕੀਤਾ ਵੀ ਅੱਜ ਜਿਹੜਾ ਉਹਨਾਂ ਨੂੰ ਅਸੀਂ ਸਵੇਰੇ ਪੰਜ ਵਜੇ ਉਹਨਾਂ ਨੂੰ ਰਾਈਡ ਸਾਡੇ ਨਾਲ ਹੀ ਕਰਨਗੇ ਤੇ ਜਿੰਨੇ ਸਾਡੇ ਰਾਈਡਰ ਉਹ 'ਚ ਪਾਰਟੀਸਪੇਟ ਕਰਨਗੇ ਸਾਰਿਆਂ ਨੂੰ ਉਹਨਾਂ ਨੇ ਮੈਡਲ ਦੇਣਾ ਸੀ ਨਾਲ। ਤੇ ਸਾਡਾ ਇਹ ਸੀ ਪ੍ਰੋਗਰਾਮ ਵੀ ਜਿਸ ਤਰ੍ਹਾਂ ਬਾਕੀ ਵੀ ਅੱਗੋਂ ਕੋਈ ਆਉਂਦੇ ਆ, ਤੇ ਇਹਨਾਂ ਨੇ ਬਾਅਦ ਚੋਂ ਜਾਣਾ ਸੀ ਇੱਥੋਂ ਸਿੱਧਾ ਲੁਧਿਆਣਾ। ਤੇ ਲੁਧਿਆਣਾ ਜਾਣ ਕਰਕੇ ਫਿਰ ਅਸੀਂ ਇਹ ਸੋਚਿਆ ਵੀ ਇਹਨਾਂ ਨੂੰ ਸਵੇਰੇ ਬ੍ਰੇਕਫਾਸਟ ਜਾਂ ਨਾਸ਼ਤਾ ਵਗੈਰਾ ਵੀ ਚਾਹ ਦਾ ਕਰਾ ਇੰਤਜ਼ਾਮ ਕਰਾ ਦਈਏ ਇਹਨਾਂ ਦਾ। ਤੇ ਉਹਦੇ ਵਾਸਤੇ ਅਸੀਂ ਫਿਰ ਇਹਨਾਂ ਨੇ ਜਾਣਾ ਸੀ ਕਿਉਂਕਿ ਫਗਵਾੜਾ ਰੋਡ ਅਸੀਂ, ਤਾਂ ਫਿਰ ਅਸੀਂ ਨੀਅਰੈਸਟ ਢਾਬਾ ਜਿਹੜਾ ਇੱਥੇ ਪੈਂਦਾ ਬਾਬੇ ਦਾ ਢਾਬਾ ਤਾਂ ਅਸੀਂ ਸੋਚਿਆ ਵੀ ਇੱਥੇ ਇਹਨਾਂ ਨੂੰ ਸਵੇਰੇ ਇੱਥੋਂ ਰਾਈਡ ਪੰਜ ਵਜੇ ਸ਼ੁਰੂ ਕਰਕੇ ਤੇ ਸਾਢੇ ਪੰਜ ਛੇ ਕੁ ਵਜੇ ਦੇ ਰਾਊਂਡ ਅਬਾਊਟ ਅਸੀਂ ਉੱਥੇ ਪਹੁੰਚਾਂਗੇ ਤੇ ਉੱਥੇ ਇਹਨਾਂ ਨੂੰ ਚਾਹ ਤੇ ਬ੍ਰੇਕਫਾਸਟ ਵਗੈਰਾ ਕਰਾ ਕੇ ਤੇ ਇਹਨਾਂ ਨੂੰ ਅੱਗੇ ਰਵਾਨਾ ਕਰ ਦਾਂਗੇ।
ਜੀ,
ਉਹ ਆਪਣੇ ਲੁਧਿਆਣਾ ਚਲੇ ਜਾਣਗੇ ਤੇ ਅਸੀਂ ਆਪਣੇ ਵਾਪਸ ਹੁਸ਼ਿਆਰਪੁਰ ਆ ਜੀ।
ਅਸੀਂ ਸਵੇਰੇ ਉੱਥੇ ਪਹੁੰਚੇ ਹਾਂ, ਪੱਚੀ ਕੁ ਜਾਣੇ ਉਹ ਸੀਗੇ, ਪੱਚੀ ਤੀਹ ਜਾਣੇ, ਤੇ ਪੈਂਤੀ ਚਾਲੀ ਜਾਣੇ ਅਸੀਂ ਆਪਣੇ ਲੋਕਲ ਹੁਸ਼ਿਆਰਪੁਰ ਦੇ ਰਾਈਡਰ ਵੀ ਸੀਗੇ, ਤੇ ਜਿਨ੍ਹਾਂ ਨੇ ਉਹਨਾਂ ਦਾ ਸਾਰਿਆਂ ਦਾ ਮਾਲਪੁਰ ਅੱਡੇ 'ਤੇ ਪਹੁੰਚਣ 'ਤੇ ਬਹੁਤ ਬਹੁਤ ਉਹਨਾਂ ਦਾ welcome ਕੀਤਾ ਗਰਮਜੋਸ਼ੀ ਨਾਲ। ਉਹਨਾਂ ਦੇ ਨਾਲ ਦੋ ਸਪੋਰਟ ਵਹੀਕਲ ਵੀ, ਦੋ ਕਾਰਾਂ ਵੀ ਸੀਗੀਆਂ, ਜਿਨ੍ਹਾਂ 'ਚ ਉਹਨਾਂ ਨੇ, ਕਿਉਂਕਿ ਲੰਬਾ ਸਫ਼ਰ ਉਹਨਾਂ ਦਾ ਹੈਗਾ, ਤਾਂ ਉਹਦੇ ਵਾਸਤੇ ਉਹਨਾਂ ਨੇ ਹਵਾ ਭਰਨ ਨੂੰ ਪੰਪ, ਪੈਂਚਰ ਦਾ ਸਮਾਨ, ਖਾਣ ਪੀਣ ਦਾ ਪਾਣੀ ਹੋ ਗਿਆ, ਜੂਸ ਹੋ ਗਿਆ, ਫਰੂਟ, ਕੇਲੇ ਹੋ ਗਏ, ਇਹ ਆਪਣਾ ਉਹ ਗੱਡੀਆਂ 'ਚ ਹਮੇਸ਼ਾ ਹੀ ਨਾਲ ਰੱਖਦੇ ਆ, ਕਿਉਂਕਿ ਲੰਬੇ ਸਫ਼ਰ 'ਤੇ ਹੋਣਾ, ਜਿੱਥੇ ਰਿਫਰੈਸ਼ਮੈਂਟ ਦੀ ਲੋੜ ਪਈ ਉੱਥੇ ਗੱਡੀ ਰੋਕੀ ਤੇ ਸਾਰੇ ਰਾਈਡਰ ਨੂੰ ਉਹ ਨਾਸ਼ਤਾ ਵਗੈਰਾ ਕਰਾ ਦਿੱਤਾ। ਹੁਣ ਅਸੀਂ ਸਵੇਰੇ ਜਦੋਂ ਉੱਥੇ ਗਏ ਆ, ਬਾਬੇ ਦੇ ਢਾਬੇ ਜਦੋਂ ਗਏ ਸਾਰੇ, ਤੇ ਸਾਡੇ ਨਾਲ ਕੋਈ ਬਹੁਤਾ ਕੋਈ ਇੰਨਾ ਕੋਈ ਵਧੀਆ ਵਿਹਾਰ ਨਹੀਂ ਕੀਤਾ ਗਿਆ ਉਹਨਾਂ ਵੱਲੋਂ। ਤੇ ਅਸੀਂ ਉਹਨਾਂ ਨੂੰ ਪਹਿਲਾਂ ਅੰਦਾਜ਼ੇ ਨਾਲ, ਪਹਿਲਾਂ ਜਿਹੜੇ ਪਹਿਲੇ ਮੈਂਬਰ ਸਾਡੇ ਉੱਥੇ ਪਹੁੰਚ ਗਏ ਸੀ ਐਡਵਾਂਸ ਵਿੱਚ ਵੀ, ਉਹਨਾਂ ਨੇ ਸਾਰਿਆਂ ਨੂੰ ਅੰਦਾਜ਼ੇ ਨਾਲ ਵੀ ਤੂੰ ਪੰਜਾਹ ਕੱਪ ਸਾਨੂੰ ਚਾਹ ਬਣਾ ਦੇ ਤੇ ਬਾਕੀ ਗਰਮ ਪਾਣੀ ਨਾਲ ਰੱਖ ਲਈ, ਜੇ ਵਧਾਣੇ ਪਏ ਤਾਂ ਆਪਾਂ ਉਸ ਵੇਲੇ ਫਟਾਫਟ ਚਾਹ ਬਣ ਜਾਊਗੀ। ਤੇ ਪੰਜਾਹ ਕੱਪ ਤਾਂ ਉਹਨੇ ਬਣਾ ਤੇ ਬਾਕੀ ਅਸੀਂ ਬੰਦੇ ਜਿਨ੍ਹਾਂ ਨੇ ਨਾਸ਼ਤਾ ਕਰਨਾ, ਬ੍ਰੇਕਫਾਸਟ ਕਰਨਾ, ਉਹ ਅਸੀਂ ਬਾਅਦ ਚੋਂ ਗਿਣਤੀ ਕਰਕੇ ਉਹਨੂੰ ਫੇਰ ਵੱਖਰੇ ਦਹੀਂ, ਆਲੂ ਪਰੌਂਠਾ ਜਾਂ ਜੋ ਵਟਐਵਰ ਜੋ ਵੀ ਉਹ ਖਾਣਾ ਪਸੰਦ ਕਰਨਗੇ, ਅਸੀਂ ਉਹਨਾਂ ਨੂੰ ਪੁੱਛ ਕੇ ਉਹ ਨਾਸ਼ਤੇ ਦਾ ਪ੍ਰਬੰਧ ਕਰਵਾ ਦੇਣਾ ਸੀ।
ਜੀ।
ਲੇਕਿਨ ਜਦੋਂ ਉੱਥੇ ਅਸੀਂ ਆਏ ਹਾਂ ਤੇ ਉਹ ਉੱਥੇ ਜਿਹੜੇ ਮੁਲਾਜ਼ਮ ਸੀਗੇ, ਅਸੀਂ ਬਾਬੇ ਦਾ ਢਾਬਾ ਕਿਉਂ ਪਸੰਦ ਕਰਦੇ ਸੀਗੇ? ਕਿਉਂਕਿ ਪਹਿਲਾਂ ਕਰਦੇ ਸੀ, ਪਹਿਲਾਂ ਦੀ ਗੱਲ ਕਰਦਾ ਮੈਂ, ਕਿਉਂਕਿ ਉਹਦੇ ਪੰਜਾਬੀ 'ਚ ਉੱਥੇ ਬੜੀਆਂ ਸੋਹਣੀਆਂ ਸੋਹਣੀਆਂ ਗੱਲਾਂ ਉਹਨਾਂ ਨੇ ਉੱਥੇ ਸਲੋਗਨ ਬਹੁਤ ਲਿਖੇ ਆ ਵੀ ਇੱਜ਼ਤ ਫ੍ਰੀ ਮਿਲੇਗੀ, ਪਰਿਵਾਰਿਕ ਢਾਬਾ ਹੈ, ਬਹੁਤ ਇੱਥੇ ਸ਼ਰਾਬ ਪੀਣਾ ਮਨਾ ਹੈ, ਵੀ ਬਹੁਤ ਅੱਛੀਆਂ ਅੱਛੀਆਂ ਗੱਲਾਂ ਲਿਖੀਆਂ ਆ।
ਸਲੋਗਨ ਬਹੁਤ ਲਿਖੇ ਹੋਏ ਨੇ। ਕਿ ਕਿੰਨੀ ਕੁ ਇੱਜ਼ਤ ਮਿਲੀ ਅੱਜ, ਜਦੋਂ ਹੁਸ਼ਿਆਰਪੁਰ ਵਾਲੇ ਤਾਂ ਸੀਗੇ ਪੈਂਤੀ ਚਾਲੀ ਜਾਣੇ, ਜਦੋਂ ਦੇਸ਼ ਭਰ ਦੇ ਵਿੱਚੋਂ ਵੱਖ-ਵੱਖ ਸਾਈਕਲਿਸਟ ਜਿਹੜੇ ਆਏ ਹੁਣ, ਫਿਰ ਅੱਜ ਕਿੰਨੀ ਕੁ ਇੱਜ਼ਤ ਮਿਲੀ ਹੈ ਜੀ?
ਅੱਜ ਨੇ ਮੈਂ ਤਾਂ ਸਿੱਧੀ ਜਿਹੀ ਗੱਲ ਪੁੱਛਾਂ, ਮੈਂ ਤਾਂ ਬਾਬੇ ਦੇ ਢਾਬੇ ਜਾ ਕੇ ਰਾਜੀ ਨਹੀਂ ਸੀਗਾ, ਕਿਉਂਕਿ ਜਦੋਂ ਰਾਤੀ ਪ੍ਰੋਗਰਾਮ ਬਣਿਆ ਤਾਂ ਅਸੀਂ ਇੱਧਰ ਜ਼ਿਆਦਾਤਰ ਹਫ਼ਤੇ 'ਚ ਦੋ ਵਾਰੀ ਅਸੀਂ ਜਾਂਦੇ ਹਾਂ। ਅੱਗੇ ਪਹਿਲਾਂ ਇੱਕ ਦਿਨ ਜਾਂਦੇ ਹੁੰਦੇ ਸੀ ਬਾਬੇ ਦਾ ਢਾਬਾ, ਪਹਿਲਾਂ ਜਾਂਦੇ ਹੁੰਦੇ ਸੀ ਰੈਗੂਲਰ, ਹਫ਼ਤੇ 'ਚ ਇੱਕ ਦਿਨ ਸਾਡਾ ਰੂਟ ਹੁੰਦਾ ਸੀ।
ਜੀ
ਇੱਕ ਦਿਨ ਸਾਡਾ ਹੁੰਦਾ ਸੀ ਏ ਐਸ ਢਾਬਾ, ਜਿਹੜਾ ਡੀ ਐਸ ਢਾਬੇ ਤੋਂ ਜਸਟ ਅੱਗੇ, ਚੱਬੇਵਾਲ ਰੋਡ 'ਤੇ ਡੀ ਐਸ ਢਾਬੇ ਤੋਂ ਜਸਟ ਅੱਗੇ ਜਾ ਕੇ ਏ ਐਸ ਢਾਬਾ ਹੈਗਾ।
ਜੀ ਚੱਬੇਵਾਲ ਰੋਡ ਤੇ ਜੀ। ਜੀ
ਇੱਕ ਦਿਨ ਸਾਡਾ ਉੱਥੇ ਹੁੰਦਾ, ਫਿਰ ਇੱਕ ਦਿਨ ਅਸੀਂ ਜਾਂਦੇ ਚੱਕ ਸਾਧੂ ਜਾਂਦੇ, ਮਤਲਬ ਅਲੱਗ-ਅਲੱਗ ਸਾਡਾ ਰੂਟ ਹੁੰਦਾ, ਰੂਟ ਪਲਾਨ ਹੁੰਦਾ।
ਰੂਟ ਪਲਾਨ ਕੀਤੇ ਹੋਏ ਨੇ।
ਇੱਕ ਦਿਨ ਬੁੱਲੋਵਾਲ ਹੁੰਦਾ। ਤੇ ਅਸੀਂ ਜਿਹੜਾ ਫਗਵਾੜਾ ਰੋਡ ਦਾ ਬਾਬੇ ਦਾ ਢਾਬਾ ਜਿਹੜਾ ਰੂਟ ਕਰਦੇ ਸੀ, ਉਹ ਅਸੀਂ ਬੰਦ ਕਰ ਦਿੱਤਾ ਪਹਿਲਾਂ ਹੀ। ਉਹਦੇ ਪਿੱਛੇ ਵੱਡਾ ਰੀਜ਼ਨ ਇਹ ਸੀ, ਸਾਡੇ ਨਾਲ ਦਿਲਬਾਗ ਸਿੰਘ ਜੌਹਲ ਜਿਹੜੇ ਸੈਸ਼ਨ ਜੱਜ ਰਹੇ ਇੱਥੇ ਹੁਸ਼ਿਆਰਪੁਰ ਰਹੇ ਨੇ, ਉਹ ਵੀ ਹੈਲਥ ਦੇ ਪ੍ਰਤੀ ਬਹੁਤ ਕੌਂਸ਼ੀਅਸ ਸੀਗੇ ਤੇ ਸਾਡੇ ਨਾਲ ਰੈਗੂਲਰ ਰਾਈਡ ਕਰਦੇ ਸੀ।
ਸੈਸ਼ਨ ਜੱਜ ਸੀਗੇ ਜੀ। ਜੀ।
ਇੱਕ ਦਿਨ ਉਹ ਸਾਡੇ ਨਾਲ ਸਾਡੇ ਗਏ, ਬਾਕੀ ਸਾਡੇ ਰਾਈਡਰ ਵੀ ਸੀਗੇ, ਅਸੀਂ ਉੱਥੇ ਬੈਠ ਕੇ ਚਾਹ ਪੀਣ ਲਈ ਗਏ ਤਾਂ ਤਾਂ ਵੀ ਉਹਨਾਂ ਦਾ ਬਿਹੇਵੀਅਰ ਇੰਨਾ ਅੱਛਾ ਨਹੀਂ ਲੱਗਿਆ ਸਾਨੂੰ। ਤੇ ਜੌਹਲ ਸਾਹਿਬ, ਜੱਜ ਸਾਹਿਬ ਵੀ ਨਾਲ ਹੀ ਬੈਠੇ ਸੀ, ਜੱਜ ਸਾਹਿਬ ਵੀ ਨਾਲ ਹੀ ਸੀਗੇ।
ਅੱਛਾ, ਮਤਲਬ ਕਿ ਜੱਜ ਸਾਹਿਬ ਮੋਹਰੇ ਵੀ, ਸੈਸ਼ਨ ਜੱਜ ਦੇ ਸਾਹਮਣੇ ਵੀ। ਓਕੇ
ਤੇ ਜੱਜ ਸਾਹਿਬ ਸਾਡੇ ਇੱਦਾਂ ਦੇ ਵੀ ਬੜੇ ਡਾਊਨ ਟੂ ਅਰਥ, ਕੋਈ ਉਹਨਾਂ 'ਚ ਘਮੰਡ ਵਗੈਰਾ ਨਹੀਂ ਇੱਦਾਂ ਦਾ ਹੀ ਹੈਗਾ ਸੀ, ਮਤਲਬ ਬੜੇ ਪਿਆਰ ਨਾਲ, ਤੇ ਕਦੀ ਨਹੀਂ ਉਹਨਾਂ ਨੇ ਸ਼ੋਅ ਹੋਣ ਦਿੱਤਾ ਵੀ ਮੈਂ ਜੱਜ ਹਾਂ।
ਜੱਜ ਜੀ।
ਹਾਲਾਂਕਿ ਜ਼ਿਲ੍ਹੇ ਦਾ ਸੈਸ਼ਨ ਜੱਜ ਇੱਕ ਮਾਲਕ ਹੁੰਦਾ ਸ਼ਹਿਰ ਦਾ, ਤੇ ਹਾਂ ਉਹ ਲੇਕਿਨ ਉਹਨਾਂ ਨਾਲ ਵੀ ਕੋਈ ਇੱਦਾਂ ਦੀ ਕੋਈ ਬਦਸਲੂਕੀ ਜੀ, ਥੋੜ੍ਹੀ ਜਿਹੀ ਬੋਲਬਾਣੀ ਬਹੁਤਾ ਚੰਗੇ ਨਹੀਂ ਬੋਲੇ, ਤਾਂ ਸਾਨੂੰ ਨਹੀਂ ਚੰਗਾ ਲੱਗਾ ਇਸ ਗੱਲੋਂ।
ਜੀ, ਬਹੁਤ ਵੱਡੀ ਹਸਤੀ ਹੁੰਦੇ ਨੇ।
ਤੇ ਉਸ ਤੋਂ ਬਾਅਦ ਅਸੀਂ ਇਹ ਫੈਸਲਾ ਲਿਆ ਸੀ, ਅਸੀਂ ਇਹ ਜਿਹੜਾ ਬਾਬੇ ਦਾ ਢਾਬਾ ਸੀ ਬਾਈਕਾਟ ਕਰਨਾ ਸੀ, ਮੁੜ ਕੇ ਇੱਥੇ ਆਇਆ ਹੀ ਨਹੀਂ ਕਰਨਾ।
ਅੱਛਾ, ਉਦੋਂ ਤੋਂ ਬਾਅਦ ਹੁਣ ਗਏ ਸੀਗੇ ਜਦੋਂ ਪਹਿਲਾਂ ਵੀ ਮਿਸਬਿਹੇਵ ਕੀਤਾ ਤੁਹਾਡੇ ਨਾਲ?
ਉਸ ਤੋਂ ਬਾਅਦ ਹੁਣ ਗਏ ਸੀ। ਅੱਜ ਕੱਲ੍ਹ ਵੀ ਰਾਤੀ ਜਦੋਂ ਗਰੁੱਪ ਵਿੱਚ ਮੈਸੇਜ ਪਾਇਆ ਤੇ ਸਾਡੇ ਸਾਬੀ ਜਿਹੜੇ ਆਪਣੇ ਅਸੀਂ ਕੋਚ ਸਾਹਿਬ ਕਹਿੰਦੇ ਆ, ਉੱਤਮ ਸਿੰਘ ਸਾਬੀ, ਤਾਂ ਮੈਂ ਉਹਨਾਂ ਨੂੰ ਕਿਹਾ ਯਾਰ ਤੁਸੀਂ ਇਸ ਢਾਬੇ ਰੱਖ ਲੈਣਾ ਸੀਗਾ ਤੇ ਅਸੀਂ ਬਾਬੇ ਢਾਬੇ ਕਿਉਂ ਰੱਖਿਆ?
ਜੀ ਜੀ
ਉਹ ਇਸ ਕਰਕੇ ਸਾਨੂੰ ਮਜਬੂਰੀ ਨਾਲ ਰੱਖਣਾ ਪਿਆ ਕਿਉਂਕਿ ਉਹਨਾਂ ਨੇ ਇੱਥੋਂ ਜਾਣਾ ਸੀ ਲੁਧਿਆਣੇ, ਤੇ ਜੇ ਅਸੀਂ ਜਾਂਦੇ ਚੱਬੇਵਾਲ ਤਾਂ ਫਿਰ ਉਸ ਤੋਂ ਬਾਅਦ ਲੁਧਿਆਣਾ ਬਹੁਤ ਆਊਟ ਆਫ ਵੇ ਬਣ ਜਾਂਦਾ।
ਬਿਲਕੁਲ
ਤਾਂ ਫਿਰ ਅਸੀਂ ਨੀਅਰੈਸਟ ਢਾਬਾ ਸਾਡਾ ਬਾਬੇ ਦਾ ਢਾਬਾ, ਮੈਂ ਚਲੋ ਫਿਰ ਉੱਥੇ ਹੀ ਕਰ ਲੈਂਦੇ, ਜੇ ਰੱਖਿਆ ਤਾਂ ਕੋਈ ਗੱਲ ਨਹੀਂ ਉੱਥੇ।
ਜੀ।
ਹੁਣ ਉੱਥੇ ਜਦੋਂ ਗਏ ਆ, ਸਾਡੇ ਸਾਰੇ ਮੈਂਬਰ ਉੱਥੇ ਆਏ ਆ, ਪੂਰੇ ਇੰਡੀਆ ਤੋਂ ਰਾਈਡਰ ਆਏ ਆ। ਆ ਸਾਡਾ ਹੁੰਦਾ ਵੀ ਜਦੋਂ ਇੱਥੋਂ ਹੁਸ਼ਿਆਰਪੁਰੋਂ ਜਿਹੜਾ ਸਾਨੂੰ ਮਿਲ ਕੇ ਗਿਆ, ਸ਼ਹਿਰ ਦੇ ਵਾਸੀਆਂ ਨੂੰ ਮਿਲ ਕੇ ਗਿਆ, ਸਾਡੇ ਸਾਰੇ ਰਾਈਡਰ ਨੂੰ ਮਿਲ ਕੇ ਗਿਆ, ਉਹ ਇੱਕ ਚੰਗੀਆਂ ਯਾਦਾਂ ਨਾਲ ਲੈ ਕੇ ਜਾਵੇ ਵੀ ਹੁਸ਼ਿਆਰਪੁਰ ਗਏ ਸੀਗੇ, ਸਾਡੀ ਬਹੁਤ ਸੇਵਾ ਕੀਤੀ, ਬਹੁਤ ਵਧੀਆ ਲੋਕ ਆ, ਤੇ ਬਾਕੀਆਂ ਨੂੰ ਵੀ ਇਨਕਰੇਜ ਕਰੇ ਵੀ ਹੁਸ਼ਿਆਰਪੁਰ ਆ ਕੇ ਤੁਸੀਂ ਉਹਨਾਂ ਨੂੰ ਮਿਲ ਕੇ ਆਓ।
ਖੁਸ਼ੀ ਖੁਸ਼ੀ ਰਵਾਨਾ ਕਰੀਏ ਉਹਨੂੰ।
ਤੇ ਅਸੀਂ ਇਸ ਮੰਤਵ ਨਾਲ ਗਏ ਆ। ਲੇਕਿਨ ਜਦੋਂ ਉੱਥੋਂ ਉੱਥੇ ਬੈਠੇ ਆ ਤੇ ਉਹ ਉਹਨਾਂ ਦੀਆਂ ਮਤਲਬ ਕੋਈ ਬਿਹੇਵੀਅਰ ਬਹੁਤਾ ਠੀਕ ਨਹੀਂ ਸੀਗਾ। ਚਾਹ ਦਾ ਆਰਡਰ ਤਾਂ ਸਾਡੇ ਤੋਂ ਪਹਿਲਾਂ ਇਹਨਾਂ ਨੇ ਦੇ ਦਿੱਤਾ ਸੀ, ਉਹ ਚਾਹ ਵੀ ਲੈ ਕੇ ਆਏ, ਪੰਜਾਹ ਕੱਪ ਜਿਹੜੇ ਸੀ ਉਹ ਪਾ ਕੇ ਲਿਆ, ਟਰੇ 'ਚ ਲੈ ਕੇ ਆਇਆ, ਬਾਅਦ 'ਚੋਂ ਚੁਕਾ ਕੇ ਵਾਪਸ ਲੈ ਗਿਆ, ਲੈ ਜਾਓ ਲੈ ਜਾਓ ਚਾਹ ਆਪਣਾ, ਲੈ ਜਾਓ ਸਮਾਨ, ਅਸੀਂ ਇੱਥੇ ਤੋਂ ਕੁਛ ਨਹੀਂ ਕਰਨਾ,
ਕਿਉਂ ਇਹ ਵਾਲਾ ਮਾਹੌਲ ਕਿਉਂ ਬਣਿਆ ਜੀ? ਕਿਉਂਕਿ ਇਹੀ ਵੀਡੀਓ ਜਿਹੜੀ ਵਾਇਰਲ ਹੋਈ ਉਸ ਵਿੱਚ ਵੀ ਇਹੀ ਦੱਸਿਆ ਗਿਆ ਸੀ, ਚਾਹ ਤਾਂ ਲੈ ਜਾਂਦਾ, ਬਾਅਦ ਵਿੱਚ ਉਹ ਤਲਖੀ ਦੇ ਵਿੱਚ ਆ ਜਾਂਦਾ, ਲੈ ਜਾਓ, ਤੇ ਤੁਹਾਡੇ ਨਾਲ ਵੀ ਬਦਤਮੀਜ਼ੀ ਕਰਦਾ ਕਿ ਸਾਰੇ ਨਿਕਲ ਜਾਓ ਉੱਥੋਂ।
ਲੈ ਜਾਓ। ਹੁਣ ਕਿਸ ਕਿਹਨੇ ਉਹਨੂੰ ਕਿਹਾ?
ਫਿਰ
ਮੈਨੂੰ ਤਾਂ ਇਹ ਆ ਵੀ ਮਾਲਕ ਨੂੰ ਵੀ ਪਤਾ ਨਹੀਂ ਉਹ ਇੱਦਾਂ ਦੇ ਬੰਦੇ ਉਹਨਾਂ ਨੇ ਰੱਖੇ ਆ ਜਿੱਥੇ ਜਾਂ ਤਾਂ ਪੰਜਾਬੀ 'ਚ ਉੱਥੇ ਜਿਹੜੀਆਂ ਬਹੁਤ ਸੋਹਣੀਆਂ ਸੋਹਣੀਆਂ ਗੱਲਾਂ ਲਿਖੀਆਂ, ਤੇ ਜਿਹੜੇ ਉੱਥੇ ਮੁਲਾਜ਼ਮ ਆ ਜਾਂ ਤਾਂ ਉਹਨਾਂ ਨੂੰ ਪੰਜਾਬੀ ਪੜ੍ਹਨੀ ਨਹੀਂ ਆਉਂਦੀ, ਜਾਂ ਸਭ ਤੋਂ ਜ਼ਿਆਦਾ ਜ਼ਰੂਰਤ ਉਹਨਾਂ ਨੂੰ ਆ। ਪਿਆ
ਹਾਲਾਤ ਬਣੇ ਕਿਉਂ, ਕੀ ਕਾਰਨ ਲੱਗਦਾ ਕਿਉਂ ਇਸ ਤਰ੍ਹਾਂ ਦੇ ਹਾਲਾਤ ਬਣੇ ਨੇ?
ਹਾਲਾਤ ਬਣੇ ਨੂੰ ਦੇਖੋ, ਜਿਹੜਾ ਲੰਬੀ ਰਾਈਡ ਤੇ ਜਾਂਦਾ ਪੰਜਾਹ ਕਿਲੋਮੀਟਰ ਸੌ ਕਿਲੋਮੀਟਰ ਤੇ, ਉਹਨੂੰ ਥਾਂ ਥਾਂ ਰਿਫਰੈਸ਼ਮੈਂਟ ਦੀ ਜ਼ਰੂਰਤ ਪੈਂਦੀ ਪੈਂਦੀ ਹੈ।
ਜ਼ਰੂਰਤ ਪੈਂਦੀ।
ਉਹ ਆਪਣਾ ਕੇਲੇ, ਜੂਸ ਤੇ ਨਾਲ ਪਾਣੀ ਉਹ ਉਹਨਾਂ ਨੇ ਆਪਣੀਆਂ ਗੱਡੀਆਂ 'ਚ ਨਾਲ ਦੋ ਗੱਡੀਆਂ ਉਹਨਾਂ ਦੀਆਂ ਸਪੋਰਟ ਵਹੀਕਲ ਜਿਹੜੇ ਆ ਉਹਨਾਂ 'ਚ ਰੱਖਿਆ ਸੀਗਾ, ਉਹ ਉਹਨਾਂ ਨੇ ਉੱਥੇ ਰੱਖਿਆ। ਨਾਲ ਉਹਨਾਂ ਨੇ ਮੈਡਲ ਰੱਖੇ ਸੀ, ਕਿਉਂਕਿ ਜਿਹੜੇ ਹੁਸ਼ਿਆਰਪੁਰ ਦੇ ਜਿਹੜੇ ਰਾਈਡਰ ਆ ਉਹਨਾਂ ਨੇ ਇਕੱਲੇ ਇਕੱਲੇ ਰਾਈਡਰ ਨੂੰ ਮੈਡਲ ਵੀ ਦਿੱਤੇ ਵੀ ਸਾਡੇ ਨਾਲ ਇਹ ਕੰਪਨੀ ਕੀਤੀ ਹੈ। ਸਾਡਾ ਇਹ ਸੀ ਵੀ ਨਾਸ਼ਤਾ ਵੀ ਉੱਥੋਂ ਕਰਨਾ, ਚਾਹ ਵੀ ਉੱਥੋਂ, ਹੁਣ ਉਹਦੇ ਕੋਲ ਕੇਲੇ ਤਾਂ ਸਾਨੂੰ ਮਿਲਣੇ ਨਹੀਂ, ਠੀਕ ਹੈ ਨਾ।
ਬਿਲਕੁਲ।
ਉਹ ਆਪਣਾ ਨਾਲ ਲੈ ਕੇ ਆਏ, ਉਹਨੂੰ ਇਹ ਲੱਗਿਆ ਵੀ ਇਹਨਾਂ ਨੇ ਤਾਂ ਕੇਲੇ ਇੱਥੇ ਆਪਣਾ ਖਾਣ ਦਾ ਨਾਲ ਲੈ ਕੇ ਆਏ ਸਮਾਨ, ਇਹਨਾਂ ਨੇ ਕੇਲੇ ਖਾ ਕੇ ਹੀ ਚਲੇ ਜਾਣਾ। ਇਹ ਜਦ ਕਿ ਇਸ ਤਰ੍ਹਾਂ ਦਾ ਕੋਈ ਇੱਦਾਂ ਦਾ ਸਿਲਾ ਨਹੀਂ ਸੀਗਾ। ਕੇਲੇ ਨੇ ਆਪਣਾ ਕੰਮ ਕਰਨਾ, ਚਾਹ ਨੇ ਆਪਣਾ ਕੰਮ ਕਰਨਾ, ਪਰੌਂਠੇ ਨੇ ਆਪਣਾ ਕੰਮ ਕਰਨਾ, ਇੱਕ ਦੂਜੇ ਦੇ ਸਬਸਟੀਟਿਊਟ ਨਹੀਂ ਹੈਗੇ। ਲੇਕਿਨ ਉਹ ਜਿਸ ਤਰੀਕੇ ਨਾਲ ਚਾਹ ਹੀ ਚੁੱਕ ਕੇ ਲੈ ਗਿਆ ਅੱਗੋਂ,
ਸੀਗਾ ਕੌਣ? ਉਹ ਪ੍ਰਵਾਸੀ ਸੀਗਾ ਜੀ?
ਪਤਾ ਨਹੀਂ ਉੱਥੇ ਜਿਹੜੇ ਵੀ ਉਹਨਾਂ ਦੇ ਮੁਲਾਜ਼ਮ ਸੀਗੇ, ਚਾਹੇ ਪ੍ਰਵਾਸੀ ਹੋਏ ਚਾਹੇ ਪੰਜਾਬੀ ਹੋਏ, ਲੇਕਿਨ ਇਹ ਬਿਹੇਵੀਅਰ ਜਿਹੜਾ ਕਹਿੰਦੇ ਗਾਹਕ ਰੱਬ ਦਾ ਰੂਪ ਹੁੰਦਾ।
ਬਿਲਕੁਲ।
ਤੇ ਜਦੋਂ ਸਵੇਰੇ ਛੇ ਵਜੇ ਤੁਹਾਡੇ ਕੋਲ ਸੌ ਬੰਦਾ ਪੰਜਾਹ ਬੰਦਾ ਆਇਆ, ਤੁਹਾਨੂੰ ਕੁਛ ਨਾ ਕੁਛ ਦੋ ਤੁਹਾਨੂੰ ਦੋ ਚਾਰ ਹਜ਼ਾਰ ਪੰਜ ਹਜ਼ਾਰ ਰੁਪਈਆ ਬਟਾ ਕੇ ਹੀ ਜਾਣਾ ਸੀ ਨਾ ਉਹਨੇ।
ਖੇੜੇ ਖੇੜੇ ਮੱਥੇ ਪ੍ਰਵਾਨ ਕਰਨਾ ਚਾਹੀਦਾ ਜੀ। ਜੀ।
ਬੰਦਾ ਖੁਸ਼ ਹੁੰਦਾ ਵੀ ਮੇਰੇ ਕੋਲ ਕੋਈ ਗਾਹਕ ਆਏ ਆ। ਤੇ ਲੇਕਿਨ ਜੇ ਇਸ ਤਰ੍ਹਾਂ ਦਾ ਬਿਹੇਵੀਅਰ ਰਹੇ, ਪਹਿਲਾਂ ਵੀ ਇਸ ਤਰ੍ਹਾਂ ਸੀਗਾ, ਫਿਰ ਉਹਦੇ ਨਾਲ ਹੀ ਕੰਧ ਟੱਪ ਕੇ ਇੱਕ ਦੂਜਾ ਖਾਲਸਾ ਢਾਬਾ ਹੈਗਾ। ਅਸੀਂ ਉਹ ਸਾਰਾ ਪ੍ਰੋਗਰਾਮ ਜਿਹੜਾ ਆਪਣਾ ਖਾਲਸਾ ਢਾਬੇ ਦੇ ਨਾਲ ਵਾਲੇ ਤੇ ਕਰ ਲਿਆ। ਮਤਲਬ ਹੁਸ਼ਿਆਰਪੁਰ ਤੋਂ ਲੈ ਕੇ ਫਗਵਾੜੇ ਤੱਕ ਕਿੰਨੇ ਸਾਰੇ ਢਾਬੇ ਹੈਗੇ ਆ, ਤੇ ਜੇ ਇਸ ਤਰ੍ਹਾਂ ਦਾ ਹੀ ਬਿਹੇਵੀਅਰ ਰਵੇ ਤਾਂ ਮੈਨੂੰ ਨਹੀਂ ਪਤਾ, ਮਾਲਕ ਤਾਂ ਉੱਥੇ ਬੈਠਦੇ ਨਹੀਂ, ਜਾਂ ਤਾਂ ਉਹਨਾਂ ਮਾਲਕਾਂ ਤੱਕ ਪਹੁੰਚੇ ਵੀ ਤੁਸੀਂ ਇਦਾਂ ਦੇ ਬੰਦੇ ਰੱਖੇ ਕਿਉਂ ਜਿਨ੍ਹਾਂ ਨੂੰ ਬੋਲਬਾਣੀ ਦਾ ਨਹੀਂ ਪਤਾ। ਵੀ ਜਦੋਂ ਗਾਹਕ ਆਇਆ ਤੁਸੀਂ ਉਹਨੂੰ ਚੰਗੇ ਤਰੀਕੇ ਨਾਲ ਡੀਲ ਕਰੋ। ਇਹਨੂੰ ਆਪਾਂ ਭਈਏ ਨਾਲ ਜਾਂ ਨੌਨ ਭਈਏ ਦੇ ਵਿੱਚ ਨਾ ਆਪਾਂ ਮਿਕਸ ਕਰੀਏ। ਜੇ ਕੋਈ ਗਲਤ ਬਿਹੇਵੀਅਰ ਕਰਦਾ, ਚਾਹੇ ਉਹ ਪੰਜਾਬੀ ਆ ਚਾਹੇ ਭਈਆ, ਉਸ ਦੁਕਾਨ ਦਾ ਬਾਈਕਾਟ ਕਰ ਦਿਓ। ਅਸੀਂ ਉਹ ਤੋਂ ਕੀ ਲੈਣ ਦੇਣਾ, ਨਾ ਅਸੀਂ ਕੋਈ ਜਾਇਦਾਦ ਤਾਂ ਨਹੀਂ ਵੰਡਣੀ।
ਬਿਲਕੁਲ
ਸਾਡਾ ਤਾਂ ਮੇਨ ਮਕਸਦ ਆ ਵੀ ਤੁਸੀਂ ਜੇ ਢਾਬਾ ਖੋਲ੍ਹਿਆ ਆ ਤਾਂ ਤੁਸੀਂ ਚੰਗੀ ਬੋਲ ਬਾਣੀ ਵੀ ਲਿਖੀ ਆ ਤੇ ਉਹਨੂੰ ਫੋਲੋ ਵੀ ਤਾਂ ਕਰੋ ਨਾ, ਉਹਨੂੰ ਅਮਲ 'ਚ ਵੀ ਤਾਂ ਲਿਆਓ ਨਾ।
ਅਮਲ ਵੀ ਕਰੋ। ਬਿਲਕੁਲ।
ਇਹ ਨਹੀਂ ਹੈਗਾ ਵੀ ਉਹ ਜਿਹੜਾ ਤੁਸੀਂ ਜੋ ਕੁਝ ਲਿਖਦੇ ਪਏ ਉਹਦੇ ਤੇ ਲੋਕ ਤਾਂ ਅਮਲ ਕਰਨ, ਲੇਕਿਨ ਜਿਹੜੇ ਤੁਹਾਡੇ ਮੁਲਾਜ਼ਮ ਆ ਉਹਨਾਂ ਨੂੰ ਉਸ ਉਹਦਾ ਮਤਲਬ ਤਾਂ ਕੀ ਪਤਾ ਹੋਣਾ, ਉਹਨਾਂ ਦਾ ਦੂਰ ਦੂਰ ਤੱਕ ਰਿਸ਼ਤਾ ਨਹੀਂ ਹਲੀਮੀ ਨਾਲ।
ਢਾਬਾ ਮਾਲਕ ਨਾਲ ਵੀ ਸਾਡੀ ਗੱਲਬਾਤ ਹੋਈ ਹੈ, ਇੱਥੇ ਅਮਰੀਕ ਜੀ ਵੀ ਖੜੇ ਆ, ਇਹਨਾਂ ਨਾਲ ਵੀ ਗੱਲਬਾਤ ਹੋਈ ਆ। ਉਹ ਕਹਿੰਦੇ ਕਹਿੰਦੇ ਇਸ ਤਰ੍ਹਾਂ ਦਾ ਅਸੀਂ ਕੋਈ ਵੀ ਵਤੀਰਾ ਨਹੀਂ ਕੀਤਾ, ਇਹ ਬਿਨਾਂ ਦੱਸੇ ਕਹਿੰਦੇ ਸੌ ਡੇਢ ਸੌ ਬੰਦਾ ਜਿਹੜਾ ਆ ਗਿਆ, ਤਾਂ ਸਾਡੇ ਲਈ ਕਹਿੰਦੇ ਹੈਂਡਲ ਕਰਨਾ ਔਖਾ ਸੀ, ਸਾਨੂੰ ਇੱਕ ਦਿਨ ਪਹਿਲਾਂ ਦੱਸਿਆ ਹੁੰਦਾ ਤਾਂ ਅਸੀਂ ਵਧੀਆ ਤਰੀਕੇ ਨਾਲ ਇਹਨਾਂ ਨੂੰ ਟੈਕਲ ਕਰ ਲੈਂਦੇ।
ਨਹੀਂ, ਇਹ ਗਲਤ, ਸਰਾਸਰ ਗਲਤ ਆ। ਨਹੀਂ ਹੁੰਦਾ ਤਾਂ ਕਹਿ ਸਕਦਾ ਵੀ ਮੇਰੇ ਕੋਲ ਡੇਢ ਸੌ ਬੰਦੇ ਦਾ ਮੈਂ ਬ੍ਰੇਕਫਾਸਟ ਦਾ ਇੰਤਜ਼ਾਮ ਨਹੀਂ ਕਰ ਸਕਦਾ, ਠੀਕ ਆ, ਤੁਸੀਂ ਦੇ ਸਕਦੇ ਹੋ ਬਈ ਤੁਸੀਂ ਠੀਕ ਆ, ਤੁਸੀਂ ਆਪਣਾ ਚੱਲ ਕਿਤੇ ਹੋਰ ਇੰਤਜ਼ਾਮ ਕਰ ਲਓ, ਮੇਰੇ ਕੋਲ ਡੇਢ ਸੌ ਬੰਦੇ ਦਾ ਇੰਤਜ਼ਾਮ, ਡੇਢ ਸੌ ਬੰਦਾ ਤਾਂ ਸੀਗਾ ਨਹੀਂ, ਸੱਠ ਪੰਜਾਹ ਸੱਠ ਬੰਦੇ।
ਤੁਸੀਂ ਕਿਤੇ ਹੋਰ ਦੇਖ ਸਕਦੇ ਹੋ। ਬਿਲਕੁਲ
ਲੇਕਿਨ ਚਾਹ ਦਾ ਦਿਲ ਇਹ ਬਣਾ ਲਈ ਨਾ, ਉਹਨੇ ਬਣਾ ਕੇ ਲੈ ਕੇ ਆਇਆ, ਟਰੇ 'ਚ ਲੈ ਕੇ ਆਇਆ, ਔਰ ਟਰੇ ਚੱਕ ਕੇ ਕਹਿੰਦਾ ਲੈ ਜਾ ਅੰਦਰ ਨੂੰ। ਇਹ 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 ਬਿਹੇਵੀਅਰ ਕੀ ਹੋਇਆ ਵੀ ਚਾਹ ਤੂੰ ਤੇਰੇ ਕੋਲ ਹੀ ਮਿਲਣੀ, ਸਾਨੂੰ ਹੋਰ ਕਿਤੋਂ ਚਾਹ ਵੀ ਨਹੀਂ ਮਿਲਣੀ।
ਬਿਲਕੁਲ
ਇਹ ਜਿਹੜੀ ਸਰਾਸਰ ਝੂਠ ਬੋਲ ਲਿਆ ਉਹ, ਚਾਹ ਤਾਂ ਉਹਨੇ ਬਣਾਤੀ ਸੀ। ਜੇ ਹਾਂ ਕਹਿ, ਜੇ ਸਾਨੂੰ ਇੰਨਾ ਪਹਿਲਾਂ ਹੀ ਕਹਿ ਦਿੰਦਾ ਸਾਨੂੰ ਵੀ ਮੇਰੇ ਕੋਲ ਬਈ ਸੌ ਬੰਦੇ ਦਾ ਪੰਜਾਹ ਬੰਦੇ ਦਾ ਇੰਤਜ਼ਾਮ ਨਹੀਂ ਹੈਗਾ, ਤਾਂ ਤੁਸੀਂ ਕਿਤੇ ਇੰਤਜ਼ਾਮ ਹੋਰ ਕਰ ਲਓ। ਆਹ ਸਾਗਰੂ ਨਹੀਂ ਪਹਿਲਾਂ ਹੀ ਪਹੁੰਚੇ ਸੀਗੇ ਉੱਥੇ।
ਜੀ। ਉਸ ਦਾ ਕਹਿਣਾ, ਢਾਬਾ ਮਾਲਕ ਦਾ ਕਹਿਣਾ, ਕਹਿੰਦੇ ਇਹਨਾਂ ਨੇ ਕਿਸੇ ਦਾ ਸਨਮਾਨ ਵੀ ਕਰਨਾ ਸੀ, ਕਿਉਂਕਿ ਮੇਰੀ ਪਰਸਨਲੀ ਗੱਲ ਹੋਈ ਹੈ, ਮੈਨੂੰ ਨਾਮ ਨਹੀਂ ਉਹਨਾਂ ਦਾ ਪਤਾ ਕਿਆ, ਤਾਂ ਕਹਿੰਦੇ ਇਹਨਾਂ ਨੇ ਉਹ ਜਗ੍ਹਾ ਵਰਤਣੀ ਸੀਗੀ ਸਾਡੀ ਜਿਹੜੀ ਸ਼ਾਇਦ ਪਾਰਕਿੰਗ ਵਾਲੀ, ਉੱਥੇ ਸਨਮਾਨ ਵੀ ਕਰਨਾ ਸੀਗਾ, ਬਾਕੀ ਇਹ ਫਰੂਟਸ ਵਗੈਰਾ ਜਾਂ ਹੋਰ ਸਮਾਨ ਇਹ ਆਪਣਾ ਨਾਲ ਹੀ ਲੈ ਕੇ ਆਏ ਸੀਗੇ।
ਹਾਂ, ਫਰੂਟ ਜਿੱਦਾਂ ਮੈਂ ਦੱਸਿਆ ਨਾ, ਕੋਈ ਵੀ ਲੰਬੀ ਰਾਈਡ ਤੇ ਜਾਣਾ, ਉੱਥੋਂ ਲੁਧਿਆਣੇ ਜਾਣਾ ਉਹਨਾਂ ਨੇ ਹੁਣ, ਤੇ ਉਹਨਾਂ ਨੇ ਆਪਣੇ ਰਿਫਰੈਸ਼ਮੈਂਟ ਪਾਣੀ ਤੇ ਕੇਲੇ ਉਹ ਆਪਣੇ ਸੁਭਾਵਿਕ ਹੈ, ਚਾਕਲੇਟ ਵਗੈਰਾ ਆਪਣੇ ਨਾਲ ਰੱਖਦੇ ਆ ਉਹ।
ਜੀ ਜੀ ਸੁਭਾਵਿਕ ਹੈ ਜੀ। ਜੀ
ਉਹਨਾਂ ਨੇ ਸਪੋਰਟ ਵਹੀਕਲ ਨੇ ਨਾਲ ਰੱਖਣੀਆਂ ਹੁੰਦੀਆਂ। ਉਹ ਤਾਂ ਉਹਦੇ ਵਿੱਚ ਅਸੀਂ ਸਪੈਸ਼ਲੀ ਜਿਹੜਾ ਸਨਮਾਨ ਕਰਨਾ ਉਹਨਾਂ ਦਾ ਇਹ ਸੀਗਾ ਵੀ ਪੰਦਰਾਂ ਵੀਹ ਜਾਣੇ ਤਾਂ ਉਹ ਸੀਗੇ, ਵੀਹ ਪੱਚੀ ਜਾਣੇ ਹੋਣੇ ਉਹ, ਪੱਚੀ ਜਾਣੇ ਉਹ ਆ, ਤੇ ਤੀਹ ਪੈਂਤੀ ਜਾਣੇ ਸਾਡੇ ਹੁਸ਼ਿਆਰਪੁਰ ਦੇ ਸੀਗੇ ਰਾਈਡਰ।
ਜੀ ਜੀ
ਤੇ ਉਹਨਾਂ ਦੀ ਇਹ ਇੱਛਾ ਸੀ ਵੀ ਜਿਹੜੇ ਹੁਸ਼ਿਆਰਪੁਰ ਦੇ ਰਾਈਡਰ ਸਾਡੇ ਨਾਲ ਰਾਈਡ ਕਰੂਗੇ, ਅਸੀਂ ਉਹਨਾਂ ਸਾਰੇ ਰਾਈਡਰਸ ਨੂੰ ਸਨਮਾਨਿਤ ਕਰਨਾ। ਸਨਮਾਨਿਤ ਕੀ ਕਰਨਾ, ਸਾਰਿਆਂ ਨੂੰ ਇੱਕ ਇੱਕ ਮੈਡਲ ਦੇਣਾ।
ਜੀ। ਉਹ ਵੀ ਕੋਈ ਜ਼ਿਆਦਾ ਲੰਬਾ ਸਮਾਂ ਨਹੀਂ, ਦੋ ਜਾਂ ਤਿੰਨ ਮਿੰਟ ਦੀ ਗੱਲਬਾਤ ਹੁੰਦੀ ਸਾਰੀ।
ਪੰਜ ਮਿੰਟ ਦਾ ਵੱਧ ਤੋਂ ਵੱਧ ਅਸੀਂ ਤੀਹ ਪੈਂਤੀ ਦੇ ਬੰਦਿਆਂ ਦੇ ਗਲ 'ਚ ਮੈਡਲ ਪਾਉਣਾ, ਉਹਨੂੰ ਪੰਜ ਮਿੰਟ ਲੱਗੂਗੇ।
ਜੀ। ਕਿੰਨਾ ਕੁ ਟਾਈਮ ਲੱਗੇਗਾ? ਬਿਲਕੁਲ
ਤੇ ਅਸੀਂ ਉਹ ਜੇ ਉੱਥੇ ਖੜੇ ਹੋ ਕੇ ਕਿਸੇ ਦੇ ਗਲ 'ਚ ਮੈਡਲ ਪਾਉਂਦੇ ਹਾਂ, ਅਸੀਂ ਉਹਦੀ ਕੋਈ ਜ਼ਮੀਨ ਕੋਈ ਇੱਟਾਂ ਤਾਂ ਨਹੀਂ ਉਖਾੜ ਕੇ ਲੈ ਕੇ ਜਾ ਰਹੇ।
ਬਿਲਕੁਲ
ਉਹ ਕੰਮ ਤਾਂ ਅਸੀਂ ਕਿਸੇ ਪੈਟਰੋਲ ਪੰਪ ਤੇ ਵੀ ਜਾ ਕੇ ਕਰ ਸਕਦੇ ਹਾਂ।
ਬਿਲਕੁਲ।
ਲੇਕਿਨ ਇਹ ਮੈਸੇਜ ਜਿਹੜਾ ਹੁਸ਼ਿਆਰਪੁਰ ਦਾ ਆ ਬਾਕੀ ਪੂਰੇ ਦੇਸ਼ 'ਚ, ਉਹ ਚੰਗਾ ਨਹੀਂ ਗਿਆ।
ਮੈਂ ਇਸੇ ਸਵਾਲ ਤੇ ਆ ਰਿਹਾ ਸੀ, ਆਖਰੀ ਸਵਾਲ ਹੈ ਜੀ। ਪੰਜਾਬੀ ਹਮੇਸ਼ਾ ਆਪਣੇ ਖੁਸ਼ਮਿਜ਼ਾਜੀ ਕਾਰਨ ਖੁਸ਼ਮਿਜ਼ਾਜੀ ਕਾਰਨ ਜਾਣੇ ਜਾਂਦੇ ਨੇ ਕਿ ਖੁੱਲੇ ਦਿਲਾਂ ਦੇ ਹੁੰਦੇ ਨੇ, ਹਸਮੁਖ ਚਿਹਰੇ ਨੇ, ਹਰ ਵਕਤ ਹੱਸਦੇ ਰਹਿੰਦੇ ਨੇ। ਹੁਣ ਤੁਸੀਂ ਕੋਈ ਦੱਸ ਰਹੇ ਕੋਈ ਕੇਰਲਾ ਤੋਂ ਆਇਆ ਸੀ, ਕੋਈ ਕਰਨਾਟਕ ਤੋਂ ਆਇਆ ਸੀ, ਕੋਈ ਕਿਤੇ ਵੱਖ, ਮਤਲਬ ਕਿ ਦੇਸ਼ ਦੇ ਵੱਖ-ਵੱਖ ਸੂਬਿਆਂ ਦੇ ਵਿੱਚੋਂ ਸਾਈਕਲਿਸਟ ਆਏ ਹੋਏ ਸੀ। ਕੀ ਫਿਰ ਰੈਪੋ ਆ ਜਿਹੜੀ ਉਹ ਪੰਜਾਬੀਆਂ ਪ੍ਰਤੀ ਇੱਕ ਦੀ ਬੇਵਕੂਫੀ ਕਾਰਨ ਕਰਕੇ ਗਈ ਹੋਵੇਗੀ ਜੀ?
ਜਿਹੜਾ ਨਾਲ ਉਹਨਾਂ ਦਾ ਇੰਚਾਰਜ ਸੀਗਾ, ਤਾਂ ਉਹਨੂੰ ਵੀ ਦੇਖ ਕੇ ਲੱਗਾ ਵੀ ਇਹ ਸਾਰੇ ਬੜਾ ਔਕਵਰਡ ਫੀਲ ਕਰ ਰਿਹਾ ਵੀ ਇਹਨਾਂ ਨਾਲ ਗ- ਗਲਤ ਹੋ ਰਿਹਾ, ਤਾਂ ਕਹਿੰਦਾ ਕੋਈ ਗੱਲ ਨਹੀਂ, ਹਮ ਇਧਰ ਕਰ लेते हैं, हमें क्या है, कोई दिक्कत नहीं है, ऐसा लोग होते हैं तो ठीक है। ਮਤਲਬ ਉਹਨੇ ਇਸ ਗੱਲ ਨੂੰ ਡਾਊਨ ਪਲੇ ਕਰਨ ਦੀ ਕੋਸ਼ਿਸ਼ ਕੀਤੀ ਵੀ ਛੱਡੋ ਪਰ ਆਪਾਂ ਕੀ ਲੈਣਾ ਦੇਣਾ, ਅਸੀਂ ਨਾਲ ਦੇ ਢਾਬੇ ਤੇ ਜਾ ਕਰ ਲੈਂਦੇ।
ਇਗਨੋਰ
ਨਾਲ ਦੇ ਢਾਬੇ 'ਤੇ ਗਏ, ਬੜਾ ਸੋਹਣਾ ਉਹਨੇ ਡੀਲ ਕੀਤਾ ਸਾਡੇ ਨਾਲ। ਕਹਿੰਦਾ ਹਾਲ ਹੈਗਾ, ਤੁਸੀਂ ਹਾਲ ਖੁੱਲ੍ਹਾ ਪਿਆ, ਅੰਦਰ ਬੈਠ ਕੇ ਜੋ ਕਰਨਾ ਕਰਨਾ ਉੱਧਰ ਕਰ ਲਓ, ਮੈਂ ਏਸੀ ਚੱਲ ਚਾਲੂ ਕਰਦਾ, ਤੁਸੀਂ ਉੱਧਰ ਆ ਜਾਓ। ਮਤਲਬ ਇਹ ਹੈ ਵੀ ਜੇ ਪਿਆਰ ਨਾਲ ਡੀਲ ਕਰਨਾ ਹੋਵੇ ਤੇ ਜੇ ਤੇ ਦੁਕਾਨਦਾਰੀ ਕਰਨੀ ਹੈ, ਉਹ ਹੁੰਦੀ ਪਿਆਰ ਦੀ, ਜ਼ਬਾਨ ਦੇ ਸਿਰ ਤੇ।
ਜ਼ੁਬਾਨ ਦੇ ਸਿਰ ਤੇ, ਬਿਲਕੁਲ।
ਤੁਸੀਂ ਪਿਆਰ ਨਾਲ ਡੀਲ ਕਰੋਗੇ, ਜਿੱਥੇ ਤੁਹਾਨੂੰ ਚੰਗਾ ਲੱਗੂਗਾ ਚਾਰ ਬੰਦਿਆਂ ਨੂੰ ਤੁਸੀਂ ਹੋਰ ਕਹੋਗੇ ਵੀ, ਜੇ ਤੁਹਾਨੂੰ ਗਲਤ ਬਿਹੇਵ ਕੋਈ ਕਰੂਗਾ ਤਾਂ ਤੁਸੀਂ ਆਪਣੇ ਚਾਰ ਸਾਥੀਆਂ ਨੂੰ ਭਾਈ ਉੱਥੇ ਨਾ ਜਾਈ, ਕੋਈ ਹੋਰ ਕਿਤੇ ਜਗ੍ਹਾ ਚੱਲ ਜਾਈ।
ਤੇ ਹੁਣ ਬਾਈਕਾਟ ਆ ਜੀ ਫਿਰ ਸਾਈਕਲਿਸਟ ਵੱਲੋਂ ਜਾਂ ਹੋਰਨਾਂ ਲੋਕਾਂ ਨੂੰ ਵੀ ਕੀ ਅਪੀਲ ਆ ਜੀ?
ਨਹੀਂ, ਅਸੀਂ ਤਾਂ ਬਾਈਕਾਟ ਪਹਿਲਾਂ ਤਾਂ ਜੌਲ ਸਾਹਿਬ ਦੇ ਟਾਈਮ ਤੇ ਹੀ ਕਰ ਦਿੱਤਾ ਸੀ ਅਸੀਂ ਉਦੋਂ, ਜਦੋਂ ਜੋ ਇਦਾਂ ਦਾ ਮਿਸਬਿਹੇਵ ਜਿਹੜਾ ਉਹਨੇ ਕੀਤਾ ਸੀਗਾ, ਉਸ ਤੋਂ ਬਾਅਦ ਅਸੀਂ ਇਹ ਡਿਸਾਈਡ ਕੀਤਾ ਸੀ ਬਾਬੇ ਦਾ ਰੱਬੇ ਕਰਨਾ ਹੀ ਨਹੀਂ ਕੰਮ ਕੋਈ, ਅਸੀਂ ਜਾਇਆ ਹੀ ਨਹੀਂ ਕਰਨਾ।
ਪਹਿਲਾਂ ਤਾਂ ਹੀ ਜੀ ਇਹ ਸੈਸ਼ਨ ਜੱਜ ਸਾਹਿਬ ਸੀਗੇ ਜੀ। ਜੀ, ਬਹੁਤ ਬਹੁਤ ਧੰਨਵਾਦ ਜੀ। ਜੀ ਇਹ ਸੋ ਇਹ ਸਨ ਹੁਸ਼ਿਆਰਪੁਰ ਤੋਂ ਇਹ ਉੱਘੇ ਸਮਾਜ ਸੇਵਕ ਪਰਮਜੀਤ ਸਿੰਘ ਸਚਦੇਵਾ, ਤਾਂ ਫਿੱਕ ਫਿੱਟ ਬਾਈਕਰ ਕਲੱਬ ਦੇ ਜਿਹੜੇ ਉਹ ਇਹ ਨੁਮਾਇੰਦੇ ਵੀ ਨੇ, ਉਹਨਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ। ਸੋ ਕੀ ਕੁਝ ਅੱਜ ਘਟਨਾਕ੍ਰਮ ਬਾਬੇ ਦਾ ਢਾਬੇ ਤੇ ਵਾਪਰਿਆ, ਉਸ ਵੱਲੋਂ ਉਹਨਾਂ ਵੱਲੋਂ ਇੱਕ ਇੱਕ ਜਾਣਕਾਰੀ ਹੈ ਜਿਹੜੀ ਉਹ ਸਾਡੇ ਨਾਲ ਸਾਂਝੀ ਕੀਤੀ ਗਈ ਹੈ। ਕੈਮਰਾ ਪਰਸਨ ਮਨਵੀਰ ਮਿੱਟੀਆਂ ਵਾਲੇ ਦੇ ਨਾਲ ਚੇਤਨ ਕਸ਼ਯਪ, ਤਾਜ਼ਾ ਤਰੀਨ ਖਬਰਾਂ ਦੇ ਲਈ ਜੁੜੇ ਰਹੋ HoshiarpurNews ਦੇ ਨਾਲ।
Inspiring innovation, G N A University. Inspiring.